ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਆ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਵੇਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਆਪਾਂ ਤੁਹਾਡੇ ਲਈ ਫੇਰ ਦੁਪੱਟਿਆਂ ਵਾਲੇ ਸੂਟ ਲੈ ਕੇ ਆਏ ਹਾਂ। ਕਾਫੀ ਜ਼ਿਆਦਾ ਸੋਹਣੇ, ਮੌਸਮ ਦੇ ਅਕੋਰਡਿੰਗਲੀ, ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ, ਜਿਹੜਾ ਅੱਜ ਕੱਲ੍ਹ ਪਸੀਨੇ ਵਾਲਾ ਮੌਸਮ ਚੱਲ ਰਿਹਾ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਤੁਹਾਡੇ ਲਈ। ਬਿਲਕੁਲ ਕਾਟਨ ਦੇ ਵਿੱਚ ਰਹਿਣਗੇ, ਬਿਲਕੁਲ। ਆ ਹੁਣ ਅੱਗੇ ਜਿਹੜੀ ਸਾਉਣ ਭਾਦੋਂ ਵਾਲੀ ਹੁਣ ਗਰਮੀ ਆ ਰਹੀ ਆ, ਉਹਦੇ ਵਿੱਚ ਪਾਉਣ ਵਾਲੇ ਬੜੇ ਪਿਆਰੇ ਸੂਟ ਨੇ। ਤੇ ਆ ਲਓ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੌਫਟ ਕਾਟਨ ਦੇ, ਸੌਫਟ ਕਾਟਨ ਦੇ ਸੂਟ।
ਧੋ ਕੇ ਹੋਰ ਵੀ ਹੋ ਜਾਣਗੇ।
ਹੋਰ ਵੀ ਗਫ ਹੋ ਜਾਣਾ ਇਹਨਾਂ ਨੇ। ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ, ਬਹੁਤ ਪਿਆਰਾ ਸੂਟ ਹੈ। ਠੀਕ ਹੈ ਜੀ। ਇਹ ਵਰਕ ਹੈ ਜਿਹੜਾ, ਇਹ ਤੁਹਾਡੇ ਇੱਥੇ ਨੈਕ ਤੇ ਆ ਜਾਊਗਾ, ਇੱਥੇ ਤੁਹਾਡਾ ਨੈਕ ਨਿਕਲੂਗਾ, ਆਹ ਸਾਈਡ ਤੇ ਤੁਹਾਡੇ ਵਰਕ ਆ ਜਾਊਗਾ। ਠੀਕ ਹੈ ਜੀ। ਤੇ ਅੱਗੇ ਇਹਦੇ ਨਾਲ ਮੈਂ ਤੁਹਾਨੂੰ ਦਿਖਾ ਦੇਣੀ ਆ ਸਲਵਾਰ। ਲਓ ਜੀ, ਢਾਈ ਮੀਟਰ ਦੀ ਸਲਵਾਰ ਮਿਲੂਗੀ ਨਾਲ, ਦੁਪੱਟਾ ਬਹੁਤ ਜ਼ਿਆਦਾ ਸੌਫਟ ਮਿਲੂਗਾ, ਬਹੁਤ ਜ਼ਿਆਦਾ ਸੌਫਟ ਹੀ ਹੈ ਜੀ, ਸਾਰਾ ਸੂਟ ਹੀ ਬਹੁਤ ਜ਼ਿਆਦਾ ਸੌਫਟ ਮਿਲਣ ਵਾਲਾ ਹੈ। ਆਹ ਲਓ, ਸਵਾ ਦੋ ਮੀਟਰ ਦਾ ਦੁਪੱਟਾ, ਬਹੁਤ ਸੋਹਣਾ, ਇੰਨਾ ਸੌਫਟ ਹੈ ਨਾ, ਜਿਵੇਂ ਮਰਜ਼ੀ ਤੁਸੀਂ ਸਿਰ ਤੇ ਲਈ ਜਾਓ, ਸਿੱਧਾ ਪਾਸਾ ਸੇਮ ਹੀ ਹੈ, ਸਿੱਧਾ ਪੁੱਠ ਜੀ ਇਹਦੀ। ਵਾਈਟ ਐਂਡ ਪੀਚ, ਇੰਨਾ ਪਤਲਾ ਪਤਲਾ ਦੁਪੱਟਾ ਐਨ ਗੰਢੇ ਦੀ ਛਿੱਲ ਵਰਗਾ।
ਹੂੰ।
ਠੀਕ ਹੈ ਜੀ। ਸੱਤ ਸੌ ਪਚੱਤਰ ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣੇ। ਨੈਕਸਟ ਇਹਦੇ ਵਰਗਾ ਹੀ ਹੈ, ਬਿਲਕੁਲ ਹੀ ਕਲਰ ਫਰਕ ਹੈ।
ਹੂੰ।
ਆ ਲਓ ਜੀ, ਇਹ ਵਾਲਾ ਫਲਾਵਰ ਆਊਗਾ, ਫਲਾਵਰ ਤੁਹਾਡੇ ਨੈਕ ਦੇ, ਚਾਹੇ ਤੁਹਾਡੇ ਮਤਲਬ ਉੱਪਰੋਂ ਵੀ ਕੱਟ ਸਕਦੇ ਆ ਬੀਬੀ, ਆਹ ਸੀ ਸਾਈਡ ਤੇ ਵੀ ਲਿਆ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਇਹਨੂੰ ਕਿੱਥੇ ਰੱਖਣਾ ਹੈ। ਜਿਵੇਂ ਆਹ ਜਿਹੜਾ ਫਲਾਵਰ ਹੈ, ਇਹ ਤੁਸੀਂ ਇੱਥੋਂ ਨੈਕ ਕੱਢ ਲਓ ਤਾਂ ਤੁਹਾਡੇ ਬਿਲਕੁਲ ਆਹ ਕਮਰ ਕੋਲੇ ਆ ਜਾਊਗਾ। ਠੀਕ ਹੈ। ਜੇ ਤੁਸੀਂ ਇਹਨੂੰ ਸਾਈਡ ਤੇ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੋਂ ਨੈਕ ਕੱਢ ਲਓ, ਇਹ ਤੁਹਾਡੀ ਇੱਕ ਸਾਈਡ ਤੇ ਆ ਜਾਊਗਾ। ਇਹ ਤੁਹਾਡੀ ਮਰਜ਼ੀ ਹੈ ਤੁਸੀਂ ਇਹਦੀ ਐਡਜਸਟਮੈਂਟ ਕਿੱਥੇ ਕਰਨੀ ਚਾਹੁੰਦੇ ਹੋ। ਕਾਫੀ ਵਧੀਆ ਲੱਗਦਾ, ਵਰਕ ਵਾਲਾ ਫਲਾਵਰ ਹੈਗਾ, ਉਹਦੇ ਉੱਪਰ ਸਰਵੋਸਕੀ ਲੱਗੀ ਹੋਈ ਹੈ, ਬਹੁਤ ਪਿਆਰਾ ਲੱਗਦਾ ਸੂਟ। ਢਾਈ ਮੀਟਰ ਦਾ ਨਾਲ ਤੁਹਾਨੂੰ ਇਹ ਸਲਵਾਰ ਦਾ ਪੀਸ ਆਊਗਾ। ਤੇ ਇਹ ਹੈ ਜੀ ਦੁਪੱਟਾ ਇਹਦਾ, ਬੜਾ ਹੀ ਸੋਹਣਾ ਲੱਗਦਾ ਜੀ, ਵਾਈਟ ਐਂਡ ਮਹਿੰਦੀ, ਇਹ ਵਾਲਾ ਦੁਪੱਟਾ ਵਾਈਟ ਐਂਡ ਮਹਿੰਦੀ। ਮੈਂ ਇੱਕ ਵਾਰੀ ਥੋੜਾ ਜਿਹਾ ਖੋਲ ਹੀ ਦਿੰਦੀ ਹਾਂ।
ਬਸ ਐਂ ਠੀਕ ਹੈ।
ਠੀਕ ਹੈ, ਠੀਕ ਹੈ।
ਐਂ ਸਗੋਂ ਸਾਰੇ ਰੰਗ ਦੀਦੀ ਹੈ।
ਆ ਲਓ ਜੀ, ਕਾਫੀ ਪਿਆਰਾ ਲੱਗਦਾ।
ਹਾਂ, ਐਂ।
ਤੇ ਲਓ ਜੀ, ਇਹ ਵੀ ਸੂਟ ਮਿਲੂਗਾ ਤੁਹਾਨੂੰ ਇਹ ਸੱਤ ਸੌ ਪਚੱਤਰ ਰੁਪਏ ਵਿੱਚ, ਕਾਟਨ ਬਹੁਤ ਵਧੀਆ ਆਊਗੀ। ਲਓ ਨੈਕਸਟ ਦੇਖੋ ਜੀ, ਕਾਫੀ ਪਿਆਰਾ ਸੂਟ ਹੈ ਜੀ, ਕਾਫੀ ਪਿਆਰਾ, ਬਹੁਤ ਸੋਹਣਾ ਸੂਟ ਹੈ। ਆਹ ਲਓ, ਬਿਲਕੁਲ ਕਾਟਨ ਦੇ ਵਿੱਚ, ਬਿਲਕੁਲ ਪਿਓਰ ਕਾਟਨ, ਔਰ ਨੈਕ ਤੇ ਡਿਜ਼ਾਈਨਿੰਗ ਦੇਖ ਲਓ ਤੁਸੀਂ ਇਹਦੀ, ਠੀਕ ਹੈ। ਇੱਥੋਂ ਇੱਥੋਂ ਤੁਸੀਂ ਆਪਦਾ ਨੈਕ ਕੱਢੋਗੇ ਜੀ ਨਾਲ ਨਾਲ, ਠੀਕ ਹੈ। ਆਹ ਸਾਰਾ ਡਿਜ਼ਾਈਨ ਹੈ ਜਿਹੜਾ ਆਲਰੇਡੀ ਹੋਇਆ ਹੋਇਆ। ਇਹ ਵਾਲੀ ਹੈਗੀ ਇਹਦੀ ਪ੍ਰਿੰਟਿੰਗ। ਤੇ ਆਹ ਦੇਖ ਲਓ, ਆਹ ਲੜੀਆਂ ਜਿਹੀਆਂ ਲੱਗੀਆਂ ਨੇ ਤੇ ਗਰਲਿਸ਼ ਲੁੱਕ ਦੇ ਸੂਟ ਨੇ ਜੀ। ਆਹ ਲਓ, ਬਹੁਤ ਪਿਆਰੇ ਸੂਟ ਹੈ। ਤੇ ਨੀਚੇ ਘੇਰੇ ਤੇ ਮਿਲੂਗੀ ਇੱਕ ਲੇਸ ਤੁਹਾਨੂੰ, ਠੀਕ ਹੈ। ਬਹੁਤ ਸੋਹਣੀ ਕਾਟਨ ਹੈ, ਬਹੁਤ ਜ਼ਿਆਦਾ ਸੋਹਣੀ, ਸੁਪੀਰੀਅਰ ਕੁਆਲਿਟੀ ਦੀ ਕਾਟਨ। ਇਹ ਰਹੂਗੀ ਜੀ ਇਹਦੇ ਨਾਲ ਸਲਵਾਰ, ਢਾਈ ਮੀਟਰ ਦੀ ਸਲਵਾਰ ਰਹੂਗੀ। ਔਰ ਦੁਪੱਟਾ ਦੇਖੋ ਤੁਸੀਂ, ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਪਿਆਰੀ ਜੀ ਲੇਸ ਹੈ ਇਹਦੇ ਨਾਲ। ਆਹ ਲਓ, ਕਾਟਨ ਦਾ ਸੂਟ ਬਿਲਕੁਲ, ਫੋਰ ਸਾਈਡ ਆਹ ਵਾਲੀ ਲੇਸ ਬਰੀਕ ਬਰੀਕ ਜੀ, ਬਹੁਤ ਸੋਹਣੀ ਜੀ।
ਉਹ ਥੱਲੇ ਇਹੀ ਲੱਗੀ ਕਮੀਜ਼ ਨੂੰ।
ਹਾਂ, ਕਮੀਜ਼ ਨੂੰ ਵੀ ਇਹੀ ਲੱਗੀ ਹੈ। ਤੇ ਆਹ ਲਓ ਜੀ ਦੁਪੱਟਾ ਇਹਦਾ, ਖੁੱਲਾ ਡੁੱਲਾ ਦੁਪੱਟਾ, ਸਵਾ ਦੋ ਮੀਟਰ ਦੁਪੱਟਾ, ਚੌੜਾਈ ਪੂਰੀ ਹੈ। ਤੇ ਪ੍ਰਾਈਸ ਹੈਗੀ ਸਾਢੇ ਬਾਰਾਂ ਸੌ। ਇਹ ਸੂਟ ਸਾਢੇ ਬਾਰਾਂ ਸੌ ਚ ਮਿਲੂਗਾ। ਕਾਟਨ ਬਹੁਤ ਜ਼ਿਆਦਾ ਸੋਹਣੀ ਹੈ। ਤੇ ਲਓ ਜੀ, ਇੱਕ ਸੂਟ ਇਹ ਹੈ ਇਹਦੇ ਵਿੱਚ, ਇਹ ਵਾਲੀ ਹੈ ਸਲਵਾਰ ਇਹਦੀ, ਇਸ ਤਰੀਕੇ ਨਾਲ ਹੀ ਬਣੂਗੀ, ਇਦਾਂ ਹੀ ਜਿਵੇਂ ਮੈਂ ਰੱਖਿਆ ਹੋਇਆ ਨਾ ਇਸ ਤਰ੍ਹਾਂ। ਆਹ ਇਹਦੀ ਕੰਨੀ ਹੈ, ਇਦਾਂ ਉੱਪਰ ਨੂੰ ਆਹ ਜ਼ਿਗਜ਼ੈਗ ਜਾਂਦਾ ਹੋਇਆ, ਠੀਕ ਹੈ ਜੀ। ਤੇ ਆਹ ਹੈ ਇਹਦਾ ਸ਼ਰਟ, ਉਸੇ ਤਰ੍ਹਾਂ ਹੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਉਸ ਤਰ੍ਹਾਂ ਦਾ ਹੀ ਹੈ। ਆਹ ਇਹਦੇ ਲੜੀਆਂ ਜਿਹੀਆਂ ਲੱਗੀਆਂ ਹੋਈਆਂ ਨੇ, ਠੀਕ ਹੈ ਜੀ। ਗਰਲਿਸ਼ ਲੁੱਕ ਦਾ ਸੂਟ ਹੈ। ਆਹ ਪੱਟੀ ਲੱਗੀ ਹੋਈ ਹੈ ਸਲਵਾਰ ਨਾਲ ਦੀ ਤੇ ਘੇਰੇ ਤੇ ਤੁਹਾਨੂੰ ਮਿਲੂਗੀ ਇਹ ਵਾਲੀ ਲੇਸ। ਤੇ ਹੁਣ ਮੈਂ ਤੁਹਾਨੂੰ ਸਲਵਾਰ ਦਿਖਾ, ਆ ਸੌਰੀ, ਦੁਪੱਟਾ ਦਿਖਾ ਦਿੰਨੀ ਆ ਇਹਦਾ।
ਦੁਪੱਟਾ
ਦੁਪੱਟਾ ਬਹੁਤ ਵਧੀਆ ਹੈ, ਬਿਲਕੁਲ ਪਿਓਰ ਕਾਟਨ ਦੇ ਵਿੱਚ, ਕਾਫੀ ਸੋਹਣਾ ਹੈ, ਬਹੁਤ ਸੋਹਣਾ ਦੁਪੱਟਾ, ਠੀਕ ਹੈ ਜੀ।
ਬਹੁਤ ਸੋਹਣਾ ਡਿਜ਼ਾਈਨ, ਪ੍ਰਿੰਟ ਵੀ ਸੋਹਣਾ,
ਆ ਲਓ, ਬਹਿ ਜਾ ਬਹਿ ਜਾ ਕਰਦੇ ਸੂਟ ਹੈ। ਪ੍ਰਾਈਸ ਹੈਗੀ ਸਾਢੇ ਬਾਰਾਂ ਸੌ। ਬਹੁਤ ਸੋਹਣਾ ਸੂਟ ਹੈ, ਕਲਰ ਵੀ ਬਹੁਤ ਪਿਆਰਾ ਹੈ। ਲਓ ਜੀ, ਨੈਕਸਟ ਸੂਟ ਸੂਟ ਦੇਖੋ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ ਇਹਦਾ, ਕਾਫੀ ਜ਼ਿਆਦਾ ਸੋਹਣਾ ਕਲਰ ਹੈ ਜੀ ਇਹਦਾ। ਲਓ, ਡਿਫਰੈਂਟ ਜਿਹਾ ਗ੍ਰੀਨ ਕਲਰ ਹੈ, ਡਿਫਰੈਂਟ ਜਿਹਾ, ਠੀਕ ਹੈ। ਨੈਕ ਦੇ ਉੱਪਰ ਆ ਪੱਟੀ ਲੱਗੀ ਹੋਈ ਹੈ, ਆਹ ਵਾਲੀ ਪੱਟੀ ਲੱਗੀ ਹੋਈ ਹੈ ਨੈਕ ਤੇ, ਮਿਰਰ ਵਰਕ ਹੋਇਆ ਹੋਇਆ ਤੇ ਕਲਰ ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਹੈ।
ਰੰਗ ਸਹੀ ਹੈ।
ਹਾਂ, ਕਲਰ ਹੈ ਹੀ ਸੋਹਣਾ ਬਹੁਤ ਹੈ। ਲਓ ਜੀ, ਕਾਟਨ ਹੱਥ ਲਾਏ ਤੋਂ ਪਤਾ ਲੱਗਦਾ। ਤੇ ਆਹ ਹੈਗੀ ਹੈ ਇਹਦੇ ਪੱਟੀ ਲੱਗੀ ਹੋਈ। ਇਹ ਹੈ ਜੀ ਇਹਦੀ ਸਲਵਾਰ। ਸਲਵਾਰ ਬਣੂਗੀ ਇਦਾਂ, ਜਿਵੇਂ ਮੈਂ ਇਦਾਂ ਰੱਖੀ ਹੋਈ ਹੈ, ਇਦਾਂ ਹੀ ਬਣੂਗੀ।
ਕੱਪੜਾ ਕਿੰਨਾ ਕਿੰਨਾ ਕੱਪੜਾ ਸਲਵਾਰ?
ਢਾਈ ਮੀਟਰ।
ਅੱਛਾ।
ਹੂੰ ਕੱਪੜਾ ਢਾਈ ਮੀਟਰ ਮਿਲੂਗਾ ਸਲਵਾਰ ਦਾ ਤੁਹਾਨੂੰ। ਤੇ ਇਹ ਹੈ ਜੀ ਇਹਦਾ ਦੁਪੱਟਾ। ਆ ਲਓ, ਬਹੁਤ ਪਿਆਰਾ ਦੁਪੱਟਾ ਇਹਦਾ, ਬਹੁਤ ਜ਼ਿਆਦਾ ਸੋਹਣਾ। ਲਓ, ਇਹ ਸੂਟ ਤੁਹਾਨੂੰ ਮਿਲੂਗਾ ਸਾਢੇ ਨੌ ਸੌ ਚ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਲਓ ਜੀ, ਨੈਕਸਟ ਦੇਖੋ, ਆ ਲਓ ਜੀ, ਲਓ ਜੀ, ਇਹ ਹੈਗਾ ਇਹਦੇ ਉੱਪਰ ਪੱਟੀ ਲੱਗੀ ਹੋਈ ਹੈ ਨੈਕ ਦੇ ਉੱਪਰ, ਤੇ ਇਹ ਸਲਵਾਰ ਹੈ, ਇਹ ਹੈਗਾ ਇਹਦਾ ਦੁਪੱਟਾ। ਆਹ ਲਓ, ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਪਿਆਰਾ ਦੁਪੱਟਾ ਹੈ, ਬਹੁਤ ਜ਼ਿਆਦਾ। ਠੀਕ ਹੈ ਜੀ, ਤੇ ਪ੍ਰਾਈਸ ਇਹਦੀ ਵੀ ਰਹੂਗੀ ਸਾਢੇ ਨੌ ਸੌ। ਨੈਕਸਟ ਦੇਖੋ, ਲਓ ਜੀ, ਬਹੁਤ ਸੋਹਣੀ ਕਾਟਨ ਹੈ ਜੀ ਇਹ, ਤੇ ਕਲਰ ਵੀ ਬਹੁਤ ਪਿਆਰਾ ਹੈ। ਉੱਪਰ ਲੱਗੀ ਹੋਈ ਹੈ ਜੀ ਇਹ ਵਾਲੀ ਪੱਟੀ, ਬਹੁਤ ਸੋਹਣੀ ਜੀ ਪੱਟੀ ਹੈ। ਠੀਕ ਹੈ ਜੀ, ਤੇ ਆਹ ਹੈਗਾ ਇਹਦਾ ਘੇਰੇ ਤੇ ਲੇਸ, ਤੇ ਆਹ ਪੱਟੀ ਮਿਲੂਗੀ ਸਾਈਡ ਤੇ। ਇਹਨੂੰ ਤੁਸੀਂ ਕਿਤੇ ਵੀ ਐਡਜਸਟ ਕਰ ਸਕਦੇ ਹੋ, ਬਾਜੂ ਵਗੈਰਾ ਤੇ ਜਾਂ ਸਲਵਾਰ ਤੇ। ਠੀਕ ਹੈ, ਇਹ ਮਿਲੂਗੀ ਜੀ ਇਹਦੇ ਨਾਲ ਢਾਈ ਮੀਟਰ ਦੀ ਸਲਵਾਰ, ਤੇ ਇਹ ਹੈਗਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸੋਹਣਾ ਹੈ। ਦੁਪੱਟੇ ਦੇ ਵੀ ਤੁਹਾਨੂੰ ਇਸ ਤਰ੍ਹਾਂ ਕਰਕੇ ਡਿਜ਼ਾਈਨਿੰਗ ਮਿਲੂਗੀ, ਪੱਟੀ ਮਿਲੂਗੀ। ਆਹ ਵਾਲੀ ਜਿਹੜੀ ਪੱਟੀ ਨਹੀਂ ਹੈਗੀ, ਡਿਜ਼ਾਈਨਿੰਗ ਹੈ ਬਲਕਿ ਕੰਨੀਆਂ ਤੇ। ਇਹ ਹੈਗਾ ਜੀ ਇਹਦਾ ਪੱਲੇ, ਪੱਲਿਆਂ ਦੇ ਉੱਪਰ ਨਾਲ ਨਾਲ ਤੁਹਾਨੂੰ ਇਹ ਸਮੋਸਾ ਲੇਸ ਵੀ ਮਿਲੂਗੀ। ਸਵਾ ਦੋ ਮੀਟਰ ਦੁਪੱਟਾ ਹੈ। ਲਓ, ਦੁਪੱਟਾ ਬਹੁਤ ਸੋਹਣਾ, ਕਾਟਨ ਬਹੁਤ ਪਿਆਰੀ ਹੈ। ਲਓ ਜੀ, ਨੈਕਸਟ ਦੇਖੋ। ਲਓ ਜੀ, ਸੋਹਣੀ ਜੀ ਕਾਟਨ, ਬਹੁਤ ਪਿਆਰੀ ਕਾਟਨ ਹੈ, ਤੇ ਬਟਨ ਲੱਗੇ ਹੋਏ ਆ, ਬੜੇ ਸੋਹਣੇ ਬਟਨ ਲੱਗੇ ਹੋਏ ਨੇ। ਆਹ ਦੇਖੋ ਜੀ, ਬੜੀ ਪਿਆਰੇ ਜਿਹੇ ਬਟਨ ਲੱਗੇ ਹੋਏ ਆ ਇਹਨੂੰ। ਫੈਂਸੀ ਜਿਹਾ ਸੂਟ ਹੈਗਾ। ਤੇ ਇਹ ਹੈ ਇਹਦੀ ਸਲਵਾਰ, ਢਾਈ ਮੀਟਰ ਦੀ ਸਲਵਾਰ ਤੇ ਢਾਈ ਮੀਟਰ ਦੀ ਸ਼ਰਟ। ਆਹ ਲਓ, ਤੇ ਸਵਾ ਦੋ ਮੀਟਰ ਦਾ ਦੁਪੱਟਾ। ਠੀਕ ਹੈ, ਬਹੁਤ ਪਿਆਰਾ ਸੂਟ ਹੈ। ਆਹ ਲਓ, ਕਲਰ ਵੀ ਬਹੁਤ ਸੋਹਣਾ, ਸਾਢੇ ਅੱਠ ਸੌ ਚ ਆ ਜਾਊਗਾ ਜੀ। ਨੈਕਸਟ ਦੇਖੋ, ਇੱਕ ਸੂਟ ਹੈ ਆਪਣੇ ਕੋਲੇ ਜਿਹਦੀ ਸਲਵਾਰ ਸਵਾ ਦੋ ਮੀਟਰ ਹੈ। ਠੀਕ ਹੈ, ਨੈਕ ਕਿੱਧਰ ਗਿਆ ਸੀ? ਇਹਦੀ ਸਲਵਾਰ ਹੈ ਜਿਹੜੀ ਉਹ ਸਵਾ ਦੋ ਮੀਟਰ ਆਊਗੀ, ਕਾਟਨ ਬਹੁਤ ਵਧੀਆ ਆਊਗੀ। ਆਹ ਲਓ, ਕਲਰ ਵੀ ਬਹੁਤ ਸੋਹਣਾ ਹੈ, ਲਓ ਡਿਜ਼ਾਈਨਿੰਗ ਬੜੀ ਪਿਆਰੀ ਹੈ, ਬਹੁਤ ਪਿਆਰਾ ਲੱਗਦਾ ਸੂਟ, ਬਿਲਕੁਲ ਕਾਟਨ ਦੇ ਵਿੱਚ ਹੈ। ਬੈਕ ਸਾਈਡ ਦੇਖ ਲਓ, ਤੇ ਆਹ ਲਓ, ਇਹ ਹੈਗੀ ਇਹਦੀ ਬੈਕ ਸਾਈਡ, ਤੇ ਇਹ ਹੈਗੀ ਇਹਦੇ ਨਾਲ ਸਲਵਾਰ। ਇਹਦੀ ਸਲਵਾਰ ਸਵਾ ਦੋ ਮੀਟਰ ਆਊਗੀ ਜੀ, ਤੇ ਦੁਪੱਟਾ ਵੀ ਸਵਾ ਦੋ ਮੀਟਰ ਆਊਗਾ, ਬਿਲਕੁਲ ਕਾਟਨ ਦੇ ਵਿੱਚ ਦੁਪੱਟਾ ਆਊਗਾ। ਆਹ ਲਓ, ਬਹੁਤ ਸੋਹਣਾ ਦੁਪੱਟਾ ਹੈ, ਕਾਫੀ ਸੋਹਣਾ ਲੱਗਦਾ ਸੂਟ, ਕਲਰ ਵੀ ਬਹੁਤ ਪਿਆਰਾ ਹੈ। ਸਾਢੇ ਛੇ ਸੌ ਚ ਆ ਜਾਊਗਾ।
ਲਓ ਜੀ, ਹੁਣ ਆਪਾਂ ਨਾ ਜਿੰਨੇ ਕੁ ਆਪਾਂ ਨੂੰ ਕਲਰ ਅਵੇਲੇਬਲ ਹੋਏ ਹੈਗੇ ਨੇ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਥੋੜੇ ਜਿਹੇ ਕਲਰ ਮਿਲੇ ਨੇ ਆਪਾਂ ਨੂੰ ਫਿਰ ਦੁਬਾਰਾ ਤੋਂ, ਤੇ ਥੋੜੀ ਡਿਮਾਂਡ ਤੇ। ਲਓ, ਇਹਨਾਂ ਦੀ ਡਿਮਾਂਡ ਖਤਮ ਨਹੀਂ ਹੁੰਦੀ ਹੈਗੀ ਇਹ ਸੂਟਾਂ ਦੀ, ਇੰਨੇ ਜ਼ਿਆਦਾ ਪਿਆਰੇ ਸੂਟ ਨੇ ਨਾ ਇਹ। ਲਓ, ਇਹ ਹੈਗਾ ਜੀ ਇਹਦੇ ਨੈਕ ਤੇ ਵਰਕ, ਠੀਕ ਹੈ। ਆਹ ਬਾਜੂ ਦਾ ਵਰਕ ਹੈ ਜਿਹੜਾ ਸਾਈਡ ਤੇ ਆਹ ਡਬਲ ਡਬਲ ਬੇਲ ਪਈ ਹੋਈ ਹੈ। ਤੇ ਇਹ ਹੈਗਾ ਜੀ ਇਹਦਾ ਘੇਰਾ, ਘੇਰਾ ਬਹੁਤ ਜ਼ਿਆਦਾ ਸੋਹਣਾ, ਠੀਕ ਹੈ। ਤੇ ਸਲਵਾਰ ਦਿਖਾ ਦੇਣੀ ਹੈ, ਸਲਵਾਰ ਤੇ ਤੁਹਾਨੂੰ ਇਹ ਸਿੰਗਲ ਵਾਲੀ ਬੇਲ ਮਿਲੂਗੀ। ਲਓ ਜੀ, ਤੇ ਨਾਲ ਮਿਲੂਗਾ ਜੀ ਇਹ ਵਾਲਾ ਦੁਪੱਟਾ। ਇੱਕ ਖੋਲ ਦਿੰਨੀ ਆ, ਫਿਰ ਬਾਕੀਆਂ ਦਾ ਤੁਹਾਨੂੰ ਆਈਡੀਆ ਹੋ ਜਾਊਗਾ। ਆਹ ਲਓ ਜੀ, ਬਹੁਤ ਸੋਹਣਾ ਦੁਪੱਟਾ ਹੈ, ਨੇੜੇ ਕਰਕੇ ਦਿਖਾ ਦੇ ਬੀਬੀ। ਆਹ ਲਓ ਜੀ, ਇਸ ਤਰ੍ਹਾਂ ਦਾ ਦੁਪੱਟਾ ਹੈਗਾ, ਜਿਵੇਂ ਬਰਬਰੀ ਟਾਈਪ ਜੇ ਨਹੀਂ ਹੁੰਦੇ ਇਹ, ਉਸ ਤਰ੍ਹਾਂ ਦਾ ਦੁਪੱਟਾ ਹੈਗਾ ਤੇ ਕਾਫੀ ਵਧੀਆ ਲੱਗਦਾ ਦੁਪੱਟਾ, ਬਹੁਤ ਸੋਹਣਾ ਸੂਟ ਹੈ, ਖੁੱਲਾ ਡੁੱਲਾ ਦੁਪੱਟਾ ਤੇ ਫੋਰ ਸਾਈਡ ਇਹ ਵਾਲੀ ਲੇਸ, ਠੀਕ ਹੈ।
ਕੋਟੇ ਦਾ ਹੀ ਹੈ।
ਬਹੁਤ ਸੋਹਣਾ ਸੂਟ ਹੈ ਤੇ ਪ੍ਰਾਈਸ ਸਾਢੇ ਸੋਲਾਂ ਸੌ। ਅਗਲਾ ਦੇਖ ਲਓ, ਇਹ ਵਾਲਾ ਕਲਰ ਕੈਮਰਿਕ ਕਾਟਨ, ਬਿਲਕੁਲ ਕੈਮਰਿਕ ਕਾਟਨ ਦੇ ਵਿੱਚ ਸੂਟ ਹੈ ਜੀ, ਬਹੁਤ ਪਿਆਰੀ ਜੀ ਕੈਮਰਿਕ ਕਾਟਨ ਹੈ। ਡਿਜ਼ਾਈਨਿੰਗ ਸੇਮ ਰਹੂਗੀ, ਉਦਾਂ ਹੀ ਘੇਰੇ ਤੇ ਵਰਕ ਰਹੂਗਾ, ਉਦਾਂ ਹੀ ਸਲਵਾਰ ਤੇ ਔਰ ਬਾਜੂ ਤੇ, ਠੀਕ ਹੈ। ਤੇ ਇਹ ਹੈ ਜੀ ਇਹਦੇ ਨਾਲ ਦੁਪੱਟਾ ਤੇ ਫੋਰ ਸਾਈਡ ਲੇਸ, ਠੀਕ ਹੈ ਜੀ। ਪ੍ਰਾਈਸ ਸਾਢੇ ਸੋਲਾਂ ਸੌ। ਤੇ ਇੱਕ ਕਲਰ ਹੋਰ ਹੈ ਇਹਦੇ ਚ ਆਪਣੇ ਕੋਲ, ਆ ਲਓ, ਇਹ ਵਾਲਾ ਬੜਾ ਸੋਹਣਾ ਕਲਰ ਹੈ, ਬੜਾ ਜ਼ਿਆਦਾ ਸੋਹਣਾ ਕਲਰ ਹੈ ਜੀ। ਕਲਰ ਸਾਰੇ ਤਿੰਨੇ ਹੀ ਸੋਹਣੇ ਸੀ। ਇਹ ਵਾਲਾ ਦੁਪੱਟਾ ਆਊਗਾ ਇਹਦੇ ਨਾਲ ਔਰ ਇਹ ਫੋਰ ਸਾਈਡ ਲੇਸ ਆਊ, ਠੀਕ ਹੈ ਜੀ। ਤੇ ਕੁਛ ਕੁ ਸੂਟ ਮੈਂ ਤੁਹਾਨੂੰ ਉਹ ਦਿਖਾ ਦਿੰਨੀ ਆ ਜਿਹੜੇ ਆਪਣੇ ਕੋਲੇ ਆ ਬਚੇ ਹੋਏ ਨੇ। ਲਓ ਜੀ, ਆਪਣੇ ਕੋਲੇ ਨਾ ਪਿਛਲੀ ਵੀਡੀਓ ਦੇ ਵਿੱਚੋਂ ਚਾਰ ਕੁ ਸੂਟ ਬਚੇ ਸੀ, ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ ਤੇ ਤੁਸੀਂ ਬਾਈ ਕਰ ਸਕਦੇ ਹੋ ਜਿਹੜੀਆਂ ਕੋਈ ਭੈਣਾਂ ਰਹਿ ਰੂ ਗਈਆਂ। ਆ ਲਓ, ਇਹ ਹੈਗਾ ਜੀ ਇਹਦਾ ਘੇਰੇ ਤੇ ਇਸ ਤਰ੍ਹਾਂ ਦਾ ਬਾਰਡਰ, ਠੀਕ ਹੈ। ਤੇ ਬਾਕੀ ਸਾਰਾ ਇਸ ਤਰ੍ਹਾਂ ਦਾ ਰਹੂਗਾ ਇਹਦੇ ਚ ਪ੍ਰਿੰਟ, ਕਾਟਨ ਦੇ ਸੂਟ ਰਹਿਣਗੇ ਜੀ। ਤੇ ਇਹ ਹੈ ਜੀ ਇਹਦੇ ਨਾਲ ਸਲਵਾਰ, ਠੀਕ ਹੈ। ਸਵਾ ਦੋ ਮੀਟਰ ਦਾ ਦੁਪੱਟਾ ਹੋਊਗਾ, ਢਾਈ ਮੀਟਰ, ਢਾਈ ਪਲੱਸ ਸਲਵਾਰ ਹੋਊਗੀ, ਢਾਈ ਤੋਂ ਜ਼ਿਆਦਾ, ਤਿੰਨ ਤੋਂ ਘੱਟ। ਤੇ ਸ਼ਰਟ ਦੀ ਲੈਂਥ ਹੈ ਜਿਹੜੀ ਉਹ ਬਿਆਲੀ ਤਰਤਾਲੀ ਤੱਕ ਹੋਊਗੀ। ਤੇ ਦੁਪੱਟਾ ਹੈਗਾ ਕਾਟਨ ਦਾ ਸਵਾ ਦੋ ਮੀਟਰ, ਇਹ ਵਾਲਾ ਦੁਪੱਟਾ ਬਹੁਤ ਪਿਆਰਾ ਦੁਪੱਟਾ ਹੈ, ਬਿਲਕੁਲ ਕਾਟਨ ਦੇ ਵਿੱਚ। ਆਹ ਲਓ, ਠੀਕ ਹੈ ਜੀ। ਤੇ ਪ੍ਰਾਈਸ ਇਹਦੀ ਹੈਗੀ ਹੈ ਛੇ ਸੌ ਪਚਾਨਵੇਂ ਰੁਪਏ। ਨੈਕਸਟ ਦੇਖੋ, ਇਹ ਵਾਲਾ ਸੂਟ ਆਊਗਾ ਤੁਹਾਡੇ ਕੋਲ ਤੇ ਆ ਲਓ ਜੀ, ਇਹ ਵਾਲਾ ਇਹਦਾ ਬਾਰਡਰ ਹੋਊਗਾ, ਅੱਗੇ ਪਿੱਛੇ ਬਾਰਡਰ ਹੋਊਗਾ ਜੀ ਇਹਦੇ। ਤੇ ਇਹ ਹੈ ਇਹਦਾ ਸਲਵਾਰ ਦਾ ਕੱਪੜਾ, ਢਾਈ ਤੋਂ ਜ਼ਿਆਦਾ ਤੇ ਤਿੰਨ ਤੋਂ ਘੱਟ।
ਤੇ ਇਹ ਹੈ ਜੀ ਇਹਦਾ ਦੁਪੱਟਾ, ਠੀਕ ਹੈ। ਆਹ ਫੋਰ ਸਾਈਡ
ਲੜਾਂ ਲੜਾਂ ਤੇ ਚੌੜਾ ਨਹੀਂ ਸੀ ਲੱਗਦਾ ਮੈਨੂੰ। ਆ ਵੀ ਆ ਵੀ ਹਾਂ, ਇਹਨਾਂ ਇਹਦੇ ਲੜਾਂ ਤੇ ਚੌੜਾ ਇਹਦੇ ਲੜਾਂ ਤੇ।
ਇੱਕੋ ਜਿਹਾ ਹੀ ਹੈ, ਹਾਂ ਚੌੜਾ ਹੈ। ਆ ਲਓ ਜੀ, ਮੈਂ ਖੋਲ ਕੇ ਦਿਖਾ ਦੇਣੀ ਇੱਕ ਵਾਰੀ। ਤੇ ਆ ਲਓ ਜੀ, ਇਹ ਨਾ ਧੋਏ ਤੋਂ ਬਿਲਕੁਲ ਸੌਫਟ ਹੋ ਜਾਣਾ, ਥੋੜਾ ਬਹੁਤਾ ਜਿਹੜਾ ਅਕੜਾ ਹੈਗਾ ਇਹਦੇ ਵਿੱਚ ਉਹ ਨਿਕਲ ਜੂਗਾ। ਚੌੜਾਈ ਲੰਬਾਈ ਬਹੁਤ ਵਧੀਆ, ਸੂਟ ਬਹੁਤ ਸੋਹਣੇ ਨੇ। ਛੇ ਸੌ ਪਚਾਨਵੇਂ ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣੇ। ਲਓ, ਬਹੁਤ ਪਿਆਰੇ ਸੂਟ। ਲਓ ਜੀ, ਇਹ ਵਾਲਾ ਮਿਲੂਗਾ ਤੁਹਾਨੂੰ ਇਹਦੇ ਚ ਬਾਰਡਰ। ਬਹੁਤ ਸੋਹਣੇ ਸੂਟ ਨੇ ਜੀ, ਬੇਫਿਕਰ ਹੋ ਕੇ ਲੈਣ ਵਾਲੇ ਸੂਟ ਨੇ, ਕੋਈ ਟੈਨਸ਼ਨ ਨਾ ਲਓ। ਇਹਨਾਂ ਦੀ ਬਾਟਿਕ ਪ੍ਰਿੰਟ ਦੇ ਸੂਟ ਨੇ, ਖੁੱਲਾ ਡੁੱਲਾ ਕੱਪੜਾ ਸਲਵਾਰਾਂ ਦਾ ਮਿਲੂਗਾ ਤੁਹਾਨੂੰ। ਤੇ ਇਹ ਮਿਲੂਗਾ ਜੀ ਨਾਲ ਦੁਪੱਟਾ। ਇਹ ਆ ਲਓ, ਕਾਫੀ ਪਿਆਰਾ ਦੁਪੱਟਾ ਇਹਦਾ, ਬਹੁਤ ਸੋਹਣੇ ਸੂਟ ਹੈ।
ਆਈ ਕਮੀਜ਼ਾਂ ਤੇ ਬਾਰਡਰ
ਹਾਂ, ਤੇ ਪ੍ਰਾਈਸ ਹੈਗੀ ਛੇ ਸੌ ਪਚਾਨਵੇਂ। ਆ ਤਾਂ ਮੈਨੂੰ ਲੱਗਦਾ ਮੈਂ ਦਿਖਾਤਾ ਕਿ ਨਹੀਂ, ਪਿੰਕ ਵਾਲਾ ਪਤਾ ਨਹੀਂ ਦਿਖਾਤਾ ਕਿ ਨਹੀਂ, ਪਤਾ ਨਹੀਂ ਇਹ ਦਿਖਾਤਾ ਕਿ ਨਹੀਂ।
ਹੂੰ ਨਹੀਂ ਦਿਖਾਇਆ।
ਚਲੋ ਜੀ, ਨਹੀਂ ਦਿਖਾਇਆ ਤਾਂ ਦੇਖ ਲਓ। ਇਹ ਵਾਲਾ ਬਾਰਡਰ ਆ ਉਦਾਂ ਹੀ, ਇਹ ਸਲਵਾਰ ਹੈ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟੇ ਸਾਰੇ ਸੇਮ ਹੀ ਰਹਿਣਗੇ ਜੀ, ਜਿਵੇਂ ਇੱਕ ਦੁਪੱਟਾ ਦਿਖਾਤਾ ਉਦਾਂ ਹੀ ਸਾਰੇ ਦੁਪੱਟੇ ਰਹਿਣਗੇ।
ਹੂੰ।
ਆ ਲਓ, ਬਹੁਤ ਜ਼ਿਆਦਾ ਸੋਹਣੇ ਲਸ਼ ਲਸ਼ ਕਰਦੇ ਸੂਟ ਹੈ ਤੇ ਪ੍ਰਾਈਸ ਹੈਗੀ ਛੇ ਸੌ ਪਚਾਨਵੇਂ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।